ਮੇਰੇ ਨਾ ਪਿਤਾ ਜੀ ਸਰਦੀਆਂ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਬਾਜਰਾ ਲੈ ਕੇ ਮੇਰੇ ਪਿੰਡ ਸਮੇਤ ਨਾਲ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਅਨਾਜ ਮੰਡੀਆਂ, ਧਾਰਮਿਕ ਸਥਾਨਾਂ 'ਤੇ ਲਿਜਾ ਕੇ ਸਰਦੀਆਂ 'ਚ ਬਾਜਰਾ ਪਾਉਂਦੇ ਹੁੰਦੇ ਪੰਛੀਆਂ ਨੂੰ। ਤੁਸੀਂ ਗੂਗਲ 'ਤੇ ਕੱਢ ਕੇ ਦੇਖ ਲਓ, ਹਜ਼ਾਰਾਂ ਜੀਵ ਜੰਤੂ ਦੀਆਂ ਪ੍ਰਜਾਤੀਆਂ ਅਲੋਪ ਹੋ ਗਈਆਂ, ਹਜ਼ਾਰਾਂ ਅਲੋਪ ਹੋਣ ਕਿਨਾਰੇ ਨੇ।
ਅਲੋਪ ਹੋ ਗਈ, ਬਿਲਕੁਲ।
ਬਹੁਤ ਸਖਤ ਸੁਨੇਹਾ ਮੈਸੇਜ ਹੈ ਇੱਕ, ਮਤਲਬ ਕਿ ਚਿੰਤਾ ਦਾ ਵਿਸ਼ਾ। ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਇਹ ਮਨੁੱਖ ਲਈ ਬਹੁਤ ਘਾਤਕ ਆ। ਬੱਚਿਆਂ ਦਾ ਵੈਸੇ ਵੀ ਨੇਚਰ ਨਾਲ, ਪ੍ਰਕਿਰਤੀ ਨਾਲ ਪਿਆਰ ਹੁੰਦਾ, ਠੀਕ ਹੈ। ਮੈਂ ਜਿਵੇਂ ਮੇਰੇ ਨਾਲ ਬਹੁਤ ਸਕੂਲਾਂ ਦੇ ਬੱਚੇ ਜੁੜੇ ਹੋਏ ਨੇ, ਮੈਂ ਸਕੂਲਾਂ 'ਚ ਜਾ ਕੇ ਸੈਮੀਨਾਰ ਵੀ ਕਰਦਾ, ਸਕੂਲਾਂ 'ਚ ਵੀ ਜਾਂਦਾ, ਸਕੂਲ ਟਾਈਮ ਤੋਂ ਬਾਅਦ ਪਿੰਡਾਂ 'ਚ ਵੀ ਜਾਂਦਾ, ਬੱਚਿਆਂ ਨੂੰ ਇਕੱਠੇ ਕਰਦਾ। ਚੁਗਲ ਸਾਰੀਆਂ ਪ੍ਰਜਾਤੀਆਂ ਜਿਨ੍ਹਾਂ ਲਈ ਇਹ ਲਾਏ ਨੇ, ਸਾਰੀਆਂ ਪ੍ਰਜਾਤੀਆਂ ਦੇਖੋ ਇਹਨਾਂ ਦੇ ਵਿੱਚ ਨਹੀਂ ਆਉਂਦੀਆਂ ਹੈਗੀਆਂ। ਕਈ ਪ੍ਰਜਾਤੀਆਂ ਜਿਹੜੇ ਆਲ੍ਹਣੇ ਦਰਖਤਾਂ 'ਤੇ ਬਣਾਉਂਦੀਆਂ ਨੇ, ਕਈ ਖੁੱਡਾਂ 'ਚ ਬਣਾਉਂਦੀਆਂ ਨੇ, ਟਿੱਬਿਆਂ ਦੀਆਂ ਖੁੱਡਾਂ 'ਚ। ਸੋ ਹਰ ਪ੍ਰਜਾਤੀ ਦਾ ਆਪਣਾ ਜੀਵਨ ਹੈ। ਸੋ ਇਹ ਜਿਹੜੀਆਂ ਇਹਦੇ 'ਚ ਆਉਣ ਵਾਲੀਆਂ ਜਿਹੜੀਆਂ ਪ੍ਰਜਾਤੀਆਂ ਨੂੰ ਸਾਰੀਆਂ ਮਨੁੱਖ ਦੀਆਂ ਮਿੱਤਰ ਪੰਛੀ ਨੇ ਸਾਰੇ। ਇਹ 5 ਕਨਾਲ ਬਾਜਰੇ ਦੀ ਫਸਲ ਬੀਜਿਆ ਕਰਾਂਗੇ। ਦੂਸਰਾ, ਸਮਾਜ ਲਈ ਇੱਕ ਇਹ ਬਹੁਤ ਸੋਹਣਾ ਸੁਨੇਹਾ, ਇਹ ਚੀਜ਼ ਦੀ ਖੇਤੀ ਕਰਕੇ ਬਾਜਰੇ ਦੀ 5 ਕਨਾਲ ਜ਼ਮੀਨ 'ਚ ਬਹੁਤ ਖੁਸ਼ੀ ਮਿਲੀ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਅੱਜ ਤੁਹਾਨੂੰ ਇੱਕ ਇਹੋ ਜਿਹੇ ਅਸੀਂ ਵਾਤਾਵਰਨ ਪ੍ਰੇਮੀ ਨਾਲ ਮਿਲਾਵਾਂਗੇ ਜਿਸ ਨੇ 5 ਕਨਾਲ ਜਿਹੜੇ ਹੈਗੇ ਨੇ ਉਹ ਪੰਛੀਆਂ ਦੇ ਲੇਖੇ ਲਾ ਦਿੱਤੇ। ਜੀ ਹਾਂ, 5 ਕਨਾਲ ਦੇ ਵਿੱਚ ਵਿਰਾਸਤੀ ਬਾਜਰਾ ਬੀਜਿਆ ਹੋਇਆ ਪੰਛੀਆਂ ਵਾਸਤੇ। ਸੋ ਲਛਮਣ ਸਿੰਘ ਚੱਠਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕਿੱਦਾਂ ਜ਼ਿਹਨ ਚ ਆਇਆ ਜਿਹੜੀ ਵਿਰਾਸਤੀ ਫਸਲ ਹੈਗੀ ਹੈ ਬਾਜਰਾ, ਤੁਸੀਂ ਉਹ ਪੰਛੀਆਂ ਦੇ ਲੇਖੇ ਲਾ ਦਿੱਤੀ, ਉਹ ਵੀ 5 ਕਨਾਲ ਦੇ ਵਿੱਚ?
ਪਹਿਲਾਂ ਤੁਹਾਡਾ ਬਹੁਤ ਧੰਨਵਾਦ ਡੇਲੀ ਪੋਸਟ ਦਾ, ਤੁਸੀਂ ਇੱਥੇ ਆਏ ਹੋ।
ਜੀ।
ਤੇ ਇਹ ਨਾ ਮੇਰੇ ਵੀ ਕੋਈ ਦਿਮਾਗ 'ਚ ਇੱਦਾਂ ਦਾ ਕੁਝ ਹੈ ਨਹੀਂ ਸੀ ਜਿੱਦਾਂ ਦਾ ਸਾਰਾ ਕੁਝ ਬਣ ਗਿਆ।
ਜੀ।
ਮੈਂ ਬਾਜਰੇ ਦੀ ਫਸਲ ਬੀਜੀ ਸੀ 5 ਕਨਾਲ ਜ਼ਮੀਨ ਦੇ ਵਿੱਚ ਕਿ ਇਹਨੂੰ ਪਕਾ ਕੇ ਆਪਾਂ ਪੰਛੀਆਂ ਨੂੰ ਪਾਵਾਂਗੇ, ਪਰ ਇਹਦੇ 'ਤੇ ਨੈਚੁਰਲੀ ਪੰਛੀ ਪਿਛਲੇ 2 ਮਹੀਨਿਆਂ ਤੋਂ ਇੱਥੋਂ ਕੁਦਰਤੀ ਪੰਛੀ ਇਹਦੇ ਸਿੱਟਿਆਂ 'ਤੇ ਬਹਿ ਕੇ ਫੂਡ ਲੈ ਰਹੇ ਨੇਗੇ।
ਜੀ। ਹੂੰ
ਸੋ ਮੇਰੇ ਲਈ ਇਹ ਨਵੀਂ ਚੀਜ਼ ਸੀ। ਮੈਂ ਵਾਤਾਵਰਨ ਨੂੰ ਬਚਾਉਣ ਲਈ, ਪੰਛੀ ਨੂੰ ਬਚਾਉਣ ਲਈ ਪਿਛਲੇ 16 ਸਾਲ ਤੋਂ ਐਫਰਟ ਉਪਰਾਲੇ ਕਰ ਰਿਹਾ, ਪਰ ਇਹ ਪਹਿਲੀ ਵਾਰੀ ਐਡ ਹੋਇਆ ਹੁਣ ਬਾਜਰੇ ਵਾਲਾ ਜਿਹੜਾ ਹੈਗਾ।
ਹੂੰ ਹੂੰ
ਪੰਛੀ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਚਿੜੀਆਂ, ਪੈਰਟ, ਵੱਖ-ਵੱਖ ਤਰ੍ਹਾਂ ਦੀਆਂ ਪ੍ਰਜਾਤੀਆਂ ਪੰਛੀਆਂ ਦੀਆਂ ਇੱਥੋਂ ਕੁਦਰਤੀ ਫੂਡ ਲੈ ਰਹੀਆਂ ਨੇਗੀਆਂ।
ਹੂੰ ਹੂੰ
ਸੋ ਮੈਂ ਹੁਣ ਸੰਕਲਪ ਲਿਆ ਵੀ ਆਪਾਂ ਹਰ ਸਾਲ ਜਿਹੜਾ ਹੈਗਾ ਇਹ 5 ਕਨਾਲ ਬਾਜਰੇ ਦੀ ਫਸਲ ਬੀਜਿਆ ਕਰਾਂਗੇ।
ਹੂੰ
ਦੂਸਰਾ, ਸਮਾਜ ਲਈ ਇੱਕ ਇਹ ਬਹੁਤ ਸੋਹਣਾ ਸੁਨੇਹਾ ਕਿ ਇਹ ਸਾਡੀਆਂ ਵਿਰਾਸਤੀ ਫਸਲਾਂ ਨੇਗੀਆਂ, ਠੀਕ ਹੈ, ਬਾਜਰਾ, ਮੱਕੀ, ਛੋਲੇ, ਜਵਾਰ।
ਜੀ ਹੂੰ ਹੂੰ
ਸੋ ਪਹਿਲਾਂ ਸਾਡੀ ਖੁਰਾਕ ਵੀ ਇਹੀ ਸੀਗਾ, ਇਹੀ ਸਾਡੀ ਖੁਰਾਕ ਸੀ।
ਹੂੰ
ਕਣਕ ਝੋਨਾ ਪੰਜਾਬੀਆਂ ਦੀ ਖੁਰਾਕ ਨਹੀਂ ਸੀ। ਜੇ ਆਪਾਂ ਅੱਜ ਤੋਂ 40-45 ਸਾਲ ਪਹਿਲਾਂ ਦੀ ਗੱਲ ਕਰੀਏ, ਇਹ ਫਸਲਾਂ ਤਾਂ ਕਣਕ ਝੋਨਾ ਬਹੁਤ ਲੇਟ ਆਈਆਂ ਨੇ ਆਪਣੇ ਜੀਵਨ ਦੇ ਵਿੱਚ।
ਬਿਲਕੁਲ।
ਸੋ ਹੁਣ ਇਹ ਵਿਰਾਸਤੀ ਫਸਲਾਂ ਨਾਲੋਂ ਅਸੀਂ ਮੁੱਖ ਮੋੜ ਲਿਆ।
ਹੂੰ
ਸੋ ਜਿਹੜੇ ਪੰਛੀ ਨੇ, ਨਾ ਇਹਨਾਂ ਨੂੰ ਕੁਦਰਤੀ ਫੂਡ ਮਿਲ ਰਿਹਾ, ਨਾ ਇਹਨਾਂ ਨੂੰ ਬਰੀਡਿੰਗ ਦੇ ਲਈ ਥਾਵਾਂ ਮਿਲ ਰਹੀਆਂ ਨੇ।
ਹੂੰ ਹੂੰ
ਪਾਣੀ ਦਾ ਬੜਾ ਵੱਡਾ ਪੰਛੀਆਂ ਲਈ ਹੈਗਾ, ਜਿਵੇਂ ਪਹਿਲਾਂ ਟੋਭੇ ਹੁੰਦੇ ਸੀ ਪਿੰਡਾਂ ਦੇ ਵਿੱਚ ਤੇ ਨਲਕੇ ਹੁੰਦੇ ਸੀ ਘਰਾਂ ਦੇ ਵਿੱਚ, ਨਲਕਿਆਂ ਥੱਲੇ ਪਾਣੀ ਗਿਰਦਾ ਰਹਿੰਦਾ ਸੀ ਤੇ ਪੰਛੀ ਉੱਥੋਂ ਪਾਣੀ ਪੀਂਦੇ ਰਹਿੰਦੇ ਸੀ।
ਪੀਂਦੇ ਹੁੰਦੇ ਸੀ।
ਆਪਾਂ ਨਿੱਕੇ ਹੁੰਦੇ ਦੇਖਦੇ ਘਰਾਂ 'ਚ ਆਮ ਚਿੜੀਆਂ ਫੜ ਲੈਂਦੇ, ਟੋਕਰੇ ਲਾ ਲਾ ਕੇ ਦਾਣਿਆਂ ਦੀ ਇੱਕ ਮੁੱਠੀ ਪਾਉਂਦੇ, ਚਿੜੀਆਂ ਆ ਜਾਂਦੀਆਂ। ਸਾਡੇ ਘਰਾਂ ਦੀਆਂ ਛੱਤਾਂ 'ਚ, ਬਰਾਂਡਿਆਂ ਦੀਆਂ ਛੱਤਾਂ 'ਚ, ਉਹ ਦਰਵਾਜ਼ੇ, ਸਾਡੀ ਬਣਤਰ ਘਰਾਂ ਦੀ ਭਾਵ ਉਹੀ ਜਿਹੀ ਸੀ। ਪੁਲਿਆਂ ਦੀਆਂ ਛੱਤਾਂ, ਸਤੀਰੀਆਂ, ਬਾਲਿਆਂ ਦੀਆਂ ਛੱਤਾਂ, ਮੋਘੇ, ਖੁੱਡਾਂ। ਉਹ ਉਸ ਟਾਈਮ ਮਨੁੱਖ ਜਿਹੜਾ ਹੈਗਾ ਸੀ ਪ੍ਰਕਿਰਤੀ ਨੂੰ ਪਿਆਰ ਕਰਦਾ ਸੀ, ਜੀਵ ਜੰਤੂ ਨੂੰ ਪਿਆਰ ਕਰਦਾ ਸੀ। ਸਾਡੇ ਜਿਹੜੇ ਪੁਰਖੇ ਸੀ ਉਹ ਰੱਖਿਅਕ ਸੀ, ਰੱਖਿਆ ਕਰਦੇ ਸੀ ਪੰਛੀਆਂ ਦੀ।
ਪੰਛੀਆਂ ਦੀ।
ਠੀਕ ਹੈ, ਜਦੋਂ ਕੋਈ ਫਸਲ ਵੀ ਬੀਜਦੇ ਤਾਂ ਉਹ ਇਹ ਜਦੋਂ ਸਿੱਟਾ ਦਿੰਦੇ, ਹਾਲੀ ਪਾਲੀ ਚਿੜੀ ਜਨੌਰ ਜਿਹੀ ਜੀ ਬੋਲੀ ਸੀ ਉਸ ਟਾਈਮ, ਉਹਨਾਂ ਦਾ ਨਾਮ ਲੈ ਕੇ, ਭਗਵਾਨ ਦਾ ਨਾਮ ਲੈ ਕੇ ਫਿਰ ਜ਼ਮੀਨ 'ਚ ਉਹ ਜਿਹੜੀ ਫਸਲ ਬੀਜਦੇ, ਸਿੱਟਾ ਦਿੰਦੇ ਹੁੰਦੇ। ਹੁਣ ਸਾਰੇ ਹੀ ਸਾਡਾ ਸਾਰਾ ਕੁਝ ਹੀ ਬਦਲ ਗਿਆ, ਸਾਡੇ ਖੇਤੀ ਦਾ ਮਾਡਲ ਬਦਲ ਗਿਆ। ਕੁਦਰਤੀ ਖੇਤੀ ਨਹੀਂ ਰਹੀ ਹੁਣ। ਹੁਣ ਤਾਂ ਕੁਦਰਤ ਪੈਸਟੀਸਾਈਡ ਦੀ ਔਰ ਰੇਹਾਂ ਸਪਰੇਹਾਂ ਦੀ ਖੇਤੀ ਰਹਿ ਗਈ। ਸੋ ਮੈਨੂੰ ਇਹ ਚੀਜ਼ ਦੇ ਖੇਤੀ ਕਰਕੇ ਬਾਜਰੇ ਦੀ 5 ਕਨਾਲ ਜ਼ਮੀਨ 'ਚ ਬਹੁਤ ਖੁਸ਼ੀ ਮਿਲੀ। ਮੈਨੂੰ ਇਹ ਸੀ, ਮੈਂ ਕਿਹਾ ਬਾਜਰਾ ਪਕਾ ਕੇ ਆਪਾਂ ਪੰਛੀਆਂ ਨੂੰ ਪਾਵਾਂਗੇ। ਅਸਲ 'ਚ ਹਾਂ, ਮੇਰੇ ਨਾ ਪਿਤਾ ਜੀ ਸਰਦੀਆਂ ਦੇ ਵਿੱਚ ਕਾਫੀ ਵੱਡੀ ਤਾਦਾਦ ਦੇ ਵਿੱਚ ਬਾਜਰਾ ਲੈ ਕੇ ਮੇਰੇ ਪਿੰਡ ਸਮੇਤ ਨਾਲ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਅਨਾਜ ਮੰਡੀਆਂ, ਧਾਰਮਿਕ ਸਥਾਨਾਂ 'ਤੇ ਲਿਜਾ ਕੇ ਸਰਦੀਆਂ 'ਚ ਬਾਜਰਾ ਪਾਉਂਦੇ ਹੁੰਦੇ ਪੰਛੀਆਂ ਨੂੰ।
ਪ੍ਰੇਰਣਾ ਕਿੱਥੋਂ ਮਿਲੀ ਇਸ ਦੀ ਅਸਲ ਪ੍ਰੇਰਣਾ ਕਿੱਥੋਂ ਮਿਲੀ ਤੁਹਾਨੂੰ? ਜੀ।
ਅਤੇ ਉਹ ਮੇਰੇ ਫਾਦਰ ਸਾਹਿਬ ਹੁਣ ਮਾਰਚ ਦੇ ਵਿੱਚ ਸਵਰਗਵਾਸ ਹੋ ਗਏ। ਉਸ ਤੋਂ ਬਾਅਦ ਮੇਰੇ ਦਿਮਾਗ 'ਚ ਆਇਆ ਕਿ ਕਿਉਂ ਨਾ ਯਾਰ ਆਪਾਂ ਬਾਜਰੇ ਦੀ ਫਸਲ ਬੀਜੀਏ। ਮੈਂ ਬਾਜਰਾ ਬੀਜਿਆ, ਤੁਸੀਂ ਦੇਖਿਆ ਵੀ ਇੱਥੇ ਹਜ਼ਾਰਾਂ ਦੀ ਗਿਣਤੀ ਦੀ ਪਿਛਲੇ 2 ਮਹੀਨਿਆਂ ਤੋਂ ਪੈਰਟ, ਚਿੜੀਆਂ, ਬਹੁਤ ਬਹੁਤ ਪ੍ਰਜਾਤੀਆਂ ਪੰਛੀਆਂ ਦੀਆਂ ਇੱਥੋਂ ਫੂਡ ਲੈ ਰਹੀਆਂ ਨੇਗੀਆਂ। ਮੈਨੂੰ ਬਹੁਤ ਖੁਸ਼ੀ ਹੋਈ ਔਰ ਮੇਰੀ ਮੁਹਿੰਮ ਦੇ ਵਿੱਚ ਜਿਹੜੀ ਵਾਤਾਵਰਨ ਬਚਾਓ ਪੰਛੀ ਬਚਾਓ ਮੁਹਿੰਮ ਆ, ਉਹਦੇ ਵਿੱਚ ਇਹ ਨਵੀਂ ਇੱਕ ਚੀਜ਼ ਐਡ ਹੋ ਗਈ। ਹੁਣ ਮੈਂ 2 ਵਾਰ ਬਾਜਰੇ ਦੀ ਫਸਲ ਆ ਜਿਹੜੀ ਇਹ ਸਾਡੀ ਵਿਰਾਸਤੀ ਫਸਲ ਆ, ਇਹਨੂੰ ਬੀਜਿਆ ਕਰੂੰਗਾ।
ਜੀ।
ਠੀਕ ਆ, ਜਿਵੇਂ ਹੁਣ ਸਾਡਾ ਪਹਿਲਾਂ ਕਟੋਰੇ ਵੰਡਣ ਦਾ ਮੇਰਾ ਕੰਮ ਚੱਲਦਾ ਤੇ ਪੰਛੀਆਂ ਨੂੰ ਮੈਂ 20,000 ਤੋਂ ਵੱਧ ਪੰਛੀਆਂ ਲਈ ਹੁਣ ਤੱਕ ਮਿੱਟੀ ਦਾ ਕਟੋਰਾ ਵੰਡ ਚੁੱਕਿਆ, ਪੰਛੀਆਂ ਨੂੰ ਪਾਣੀ ਰੱਖਣ ਦੇ ਲਈ, ਕਿਉਂਕਿ ਬਹੁਤ ਸੋਚਣ ਵਾਲੀ ਇਹ ਵਿਸ਼ਾ ਬਹੁਤ ਸੋਹਣਾ ਪੰਛੀਆਂ ਦਾ।
ਬਿਲਕੁਲ ਅਸੀਂ ਜੀ।
ਪੰਛੀ ਸਾਡੇ ਮਿੱਤਰ ਨੇ। ਇਹ ਪ੍ਰਕਿਰਤੀ ਜਿਹੜੀ ਰੰਗ ਬਰੰਗੀ ਪ੍ਰਮਾਤਮਾ ਨੇ ਬਣਾਈ ਹੈ ਸਾਰੀ ਸ੍ਰਿਸ਼ਟੀ, ਮਨੁੱਖ ਹੁਣ ਇਹ ਸਮਝੀ ਬੈਠਾ ਵੀ ਧਰਤੀ ਸਿਰਫ ਮੇਰੀ ਆ। ਧਰਤੀ ਮਨੁੱਖ ਆਪਣੀ ਸਮਝ ਕੇ ਬਹਿ ਗਿਆ। ਸਾਰੇ ਅਸੀਂ ਵਿਰਾਸਤੀ ਰੁੱਖ ਪੱਟ ਤੇ, ਟਿੱਬੇ ਅਸੀਂ ਪੱਧਰ ਕਰਤੇ, ਜ਼ਮੀਨ ਥਾਲੀ ਦੀ ਤਰ੍ਹਾਂ ਪੱਧਰ ਕਰ ਲਈ ਤੇ ਸਾਡੀ ਜਿਹੜੀ ਹੋਰ ਜੀਵ ਜੰਤੂ ਕੋਲੇ, ਪੰਛੀਆਂ ਕੋਲੇ ਬਰੀਡਿੰਗ ਲਈ ਥਾਵਾਂ ਸੀ, ਉਹ ਸਾਰੀਆਂ ਖੋਹ ਲਈਆਂ ਮਨੁੱਖ ਨੇ। ਪਾਣੀ ਪੀਣ ਦਾ ਵਿਕਲਪ ਨਹੀਂ ਕੋਈ ਰਿਹਾ, ਟੋਭੇ ਖਤਮ ਹੋ ਗਏ, ਖੇਤਾਂ ਦਾ ਪਾਣੀ ਜ਼ਹਿਰੀਲਾ ਹੋ ਗਿਆ, ਇਸ ਕਰਕੇ ਪੰਛੀ ਮਰ ਗਏ।
ਬਿਲਕੁਲ ਹੋ ਗਿਆ।
ਪਹਿਲਾਂ ਨਿੱਕੇ ਹੁੰਦੇ ਸੀ ਮੋਰ ਕਿੰਨੇ, ਚਿੜੀਆਂ, ਗੁਟਾਰਾ, ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀ ਦੀਆਂ ਹੁੰਦੀਆਂ ਸੀ, ਉਹ ਸਾਰੀਆਂ ਅਸੀਂ ਗਾਇਬ ਕਰ ਲਈ, ਖਤਮ ਕਰ ਲਈਆਂ। ਤੁਸੀਂ ਗੂਗਲ ਤੇ ਕੱਢ ਕੇ ਦੇਖ ਲਓ, ਹਜ਼ਾਰਾਂ ਜੀਵ ਜੰਤੂਆਂ ਦੀਆਂ ਪ੍ਰਜਾਤੀਆਂ ਅਲੋਪ ਹੋ ਗਈਆਂ, ਹਜ਼ਾਰਾਂ ਅਲੋਪ ਹੋਣ ਕਿਨਾਰੇ ਨੇ।
ਅਲੋਪ ਹੋ ਗਈਆਂ ਬਿਲਕੁਲ।
ਬਹੁਤ ਸਖਤ ਸੁਨੇਹਾ ਮੈਸੇਜ ਹੈ ਇੱਕ, ਮਤਲਬ ਕਿ ਚਿੰਤਾ ਦਾ ਵਿਸ਼ਾ। ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਇਹ ਮਨੁੱਖ ਲਈ ਬਹੁਤ ਘਾਤਕ ਆ। ਮਨੁੱਖ ਇਹ ਨਾ ਸਮਝੇ ਕਿ ਮੇਰੇ 'ਤੇ ਇਸ ਚੀਜ਼ ਦਾ ਕੋਈ ਅਸਰ ਨਹੀਂ ਹੈਗਾ। ਜੇ ਕੋਈ ਪ੍ਰਜਾਤੀ ਖਤਮ ਹੁੰਦੀ ਆ, ਗਿਰਝਾਂ ਖਤਮ ਹੋਈਆਂ, ਗਿਰਝਾਂ ਦਾ ਬਹੁਤ ਵੱਡਾ ਅਸਰ ਆ ਸਾਡੇ ਜੀਵਨ 'ਤੇ, ਮਨੁੱਖ ਦੇ 'ਤੇ।
ਉਹ ਪ੍ਰਮਾਤਮਾ ਦੇ ਕੁਦਰਤੀ ਉਹ ਸਫਾਈ ਸੇਵਕ ਸੀ, ਉਹ ਸਫਾਈ ਕਰਦੀਆਂ ਸੀ। ਸੋ ਉਹ ਨੇਚਰ ਨਾਲ ਜਿਹੜਾ ਖਿਲਵਾੜ ਕੀਤਾ ਸੀ, ਰੁੱਖਾਂ ਦਾ ਘਟਣਾ, ਪਰਿਆਵਰਨ ਵਾਤਾਵਰਨ ਦਾ ਖਰਾਬ ਹੋਣਾ, ਵਿਰਾਸਤੀ ਫਸਲਾਂ ਦਾ ਸਾਡੇ ਜੀਵਨ ਚੋਂ ਚਲੇ ਜਾਣਾ। ਮੇਰੀ ਸੁਰਤ 'ਚ ਅਸੀਂ ਨਿੱਕੇ ਹੁੰਦੇ 15-15 ਫਸਲਾਂ ਬੀਜਦੇ ਹੁੰਦੇ ਆ।
15।
ਮੈਂ ਚਾਹੇ ਹੁਣ ਖੇਤੀ ਨਹੀਂ ਕਰਦਾ, ਮੈਂ ਬਾਜਰਾ ਬੀਜਿਆ ਸਿਰਫ। ਤੇ ਜੌਬ ਦੇ ਕਾਰਨ ਮੈਂ ਟੀਚਰ ਹਾਂ। ਤੇ ਪਹਿਲਾਂ 15-15 ਫਸਲਾਂ ਹੁੰਦੀਆਂ ਸਾਰੀਆਂ, ਮੂੰਗੀ, ਮੋਠ, ਸਾਰੀਆਂ ਫਸਲਾਂ ਜਿੰਨੀਆਂ ਹੈਗੀਆਂ ਸੀ, ਇਹ ਬਾਜਰਾ, ਮੱਕੀ, ਛੋਲੇ, ਜਵਾਰ, ਜਵੀ, ਮਤਲਬ ਕਿ ਕਮਾਦ, ਉਹ ਸਾਰਾ ਕੁਝ ਅਲੋਪ ਹੋ ਗਿਆ। ਪੰਜਾਬ ਦੇ ਵਿੱਚ ਕਣਕ ਝੋਨੇ ਦੀ ਜਿਹੜੀ ਮੁੱਖ ਖੇਤੀ ਰਹਿ ਗਈ।
ਤੁਹਾਡੀ ਸੋਸ਼ਲ ਮੀਡੀਆ ਤੇ ਵੀ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਨੇ। ਤੁਸੀਂ ਬਤੌਰ ਮਾਸਟਰ ਜੌਬ ਕਰਦੇ ਹੋ, ਸਰਕਾਰੀ ਟੀਚਰ ਹੈਗੇ ਹੋ ਤੁਸੀਂ, ਬੱਚਿਆਂ ਦਾ ਵੀ ਤੁਹਾਨੂੰ ਕਾਫੀ ਸਹਿਯੋਗ ਮਿਲ ਰਿਹਾ, ਤੁਸੀਂ ਉਹਨਾਂ ਨਾਲ ਵੀ ਜਿਹੜੇ ਹੈਗੇ ਨੇ ਆਲਣੇ ਜਾ ਕੇ ਵੰਡਦੇ ਹੋ ਫ੍ਰੀ।
ਹਾਂਜੀ, ਬੱਚਿਆਂ ਰਾਹੀਂ ਕੋਈ ਵੀ ਮੈਸੇਜ ਆ ਬਹੁਤ ਜਲਦੀ ਕਨਵੇ ਹੁੰਦਾ। ਬੱਚਿਆਂ ਦਾ ਵੈਸੇ ਵੀ ਨੇਚਰ ਨਾਲ, ਪ੍ਰਕਿਰਤੀ ਨਾਲ ਪਿਆਰ ਹੁੰਦਾ। ਠੀਕ ਹੈ। ਮੈਂ ਜਿਵੇਂ ਮੇਰੇ ਨਾਲ ਬਹੁਤ ਸਕੂਲਾਂ ਦੇ ਬੱਚੇ ਜੁੜੇ ਹੋਏ ਨੇ, ਮੈਂ ਸਕੂਲਾਂ 'ਚ ਜਾ ਕੇ ਸੈਮੀਨਾਰ ਵੀ ਕਰਦਾ, ਸਕੂਲਾਂ 'ਚ ਵੀ ਜਾਂਦਾ, ਸਕੂਲ ਟਾਈਮ ਤੋਂ ਬਾਅਦ ਪਿੰਡਾਂ 'ਚ ਵੀ ਜਾਂਦਾ, ਬੱਚਿਆਂ ਨੂੰ ਇਕੱਠੇ ਕਰਦਾ, ਉਹਨਾਂ ਨੂੰ ਕਟੋਰੇ ਦਿੰਦਾ, ਡਰਾਇੰਗਾਂ, ਰੰਗ ਵੰਡਦਾ, ਉਹਨਾਂ ਨੂੰ ਨੇਚਰ ਮਤਲਬ ਕਿ ਕੁਦਰਤ ਨਾਲ ਜੋੜਨ ਲਈ ਵੀ ਤੁਸੀਂ ਪੇੜ ਪੌਦਿਆਂ ਦੇ, ਪੰਛੀਆਂ ਦੇ ਚਿੱਤਰ ਬਣਾਓ ਤਾਂ ਕਿ ਉਹਨਾਂ ਦਾ ਪ੍ਰਕਿਰਤੀ ਪ੍ਰਤੀ ਮੋਹ ਵਧੇ ਉਹਨਾਂ ਦੇ ਵਿੱਚ। ਸੋ ਬਹੁਤ ਮੈਸੇਜ ਕਨਵੇ ਹੋ ਰਿਹਾ। ਪਾਣੀ, ਹਜ਼ਾਰਾਂ ਲੋਕ ਮੈਨੂੰ ਵੀਡੀਓਜ਼ ਦੇਖ ਕੇ, ਮੇਰੇ ਮੈਸੇਜ ਨੂੰ ਦੇਖ ਕੇ ਪਾਣੀ ਰੱਖਣ ਲੱਗੇ ਘਰਾਂ ਦੇ ਵਿਹੜਿਆਂ ਦੇ ਵਿੱਚ। ਔਰ ਅਸੀਂ ਬਰੀਡਿੰਗ ਲਈ ਵੱਡੇ ਪੱਧਰ ਤੇ ਅਸੀਂ ਪੰਛੀਆਂ ਨੂੰ ਆਲ੍ਹਣੇ ਦੇ ਰਹੇ ਹਾਂ, ਵੰਡ ਰਹੇ ਹਾਂ ਲੋਕਾਂ ਨੂੰ। ਮੇਰਾ ਆਲ੍ਹਣੇ ਬਣਾਉਣ ਦਾ, ਲਗਾਉਣ ਦਾ ਤੇ ਵੰਡਣ ਦਾ ਕਾਰਜ ਆ। ਸੋ ਬਿਲਕੁਲ ਫ੍ਰੀ ਸੇਵਾ, ਆਪਾਂ ਕੋਈ NGO ਨਹੀਂ ਬਣਾਈ ਹੋਈ ਹੈਗੀ, ਆਪਣਾ ਨਿੱਜੀ ਮਿਸ਼ਨ ਆ, ਆਪਦੀ ਕਮਾਈ ਚੋਂ ਦਸਵੰਧ ਕੱਢ ਕੇ ਆਪਾਂ ਇਹ ਕਾਰਜ ਕਰਦੇ ਹਾਂ ਔਰ ਸਮਾਜ ਨੂੰ ਇਹ ਸੁਨੇਹਾ ਵੀ ਦਿੰਦੇ ਹਾਂ ਵੀ ਲਛਮਣ ਸਿੰਘ ਚੱਠਾ ਸਾਰੇ ਕਿਤੇ ਜਾ ਕੇ ਕਟੋਰੇ ਨਹੀਂ ਵੰਡ ਸਕਦਾ, ਸਾਰੇ ਕਿਤੇ ਜਾ ਕੇ ਉਹ ਆਲ੍ਹਣੇ ਨਹੀਂ ਵੰਡ ਸਕਦਾ, ਲਗਾ ਸਕਦਾ।
ਕਿਆ ਬਾਤ।
ਇਹ ਤਾਂ ਇੱਕ ਸੁਨੇਹਾ, ਮੈਸੇਜ ਕਨਵੇ ਕਰਨ ਦਾ ਤਰੀਕਾ ਮੇਰਾ। ਠੀਕ ਹੈ। ਇਸੇ ਤਰ੍ਹਾਂ ਬਾਜਰੇ ਦਾ ਜਿਹੜਾ ਹੁਣ ਇਹ ਆਪਾਂ ਇਹ ਫਸਲ ਬੀਜੀ ਆ, ਜ਼ਿਮੀਂਦਾਰ ਬਹੁਤ ਵੱਡੇ ਕਿਸਾਨ ਵੀ ਪਏ ਨੇ, 20-20, 30-30, 50-50 ਕਿੱਲੇ ਵਾਲੇ, 100-100 ਏਕੜ ਵਾਲੇ ਵੀ ਪਏ ਨੇ, ਪਰ ਕਈ ਵਾਰੀ ਸਾਡਾ ਧਿਆਨ ਨਹੀਂ ਇਸ ਪਾਸੇ ਜਾਂਦਾ। ਹੁਣ ਮੈਨੂੰ ਇੰਨੇ ਸਾਲ ਹੋ ਗਏ, 16 ਸਾਲ ਕੰਮ ਕਰਦੇ ਨੂੰ, ਮੇਰਾ ਕਦੇ ਇਸ ਪਾਸੇ ਧਿਆਨ ਨਹੀਂ ਗਿਆ। ਹੁਣ ਜਦੋਂ ਮੈਂ ਬੀਜਿਆ, ਮੈਨੂੰ ਇੰਨਾ ਚਾਅ ਵੀ ਦੁਬਾਰਾ ਬਾਜਰੇ ਦੀ ਫਸਲ ਕਦੋਂ ਬੀਜੂਗੀ। ਹੁਣ ਮੈਨੂੰ ਐ ਵੀ ਹੁਣ ਫਸਲ ਕਿਉਂਕਿ ਖਤਮ ਹੋਣ ਕਿਨਾਰੇ ਆ, ਹੁਣ ਬਿਲਕੁਲ ਲਾਸਟ ਸਟੇਜ ਹੈ ਇਹਦੀ, ਹੁਣ ਇਹ ਲਗਭਗ ਖਾ ਲਿਆ ਇਹਨੂੰ ਬਾਜਰੇ ਨੂੰ ਪੰਛੀਆਂ ਨੇ। ਹੁਣ ਦੁਬਾਰਾ ਮੈਨੂੰ ਚਾਅ ਵੀ ਕਦੋਂ ਦੁਬਾਰਾ ਫਸਲ ਬੀਜੂ ਤਾਂ ਕਿ ਮੈਂ ਦੁਬਾਰਾ ਪੰਛੀਆਂ ਲਈ ਬਾਜਰਾ ਬੀਜਾਂ। ਫਿਰ ਮੈਂ ਜਿਹੜੇ ਜਾਣਕਾਰ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਮੈਨੂੰ ਦੱਸਿਆ ਵੀ ਦੋ ਵਾਰ ਸਾਲ 'ਚ ਬਾਜਰੇ ਦੀ ਤੁਸੀਂ ਫਸਲ ਬੀਜ ਸਕਦੇ ਹੋ। ਸੋ ਆਪਾਂ ਦੋ ਹੀ ਵਾਰ ਫਸਲ ਬੀਜਿਆ ਕਰਾਂਗੇ ਬਾਜਰੇ ਦੀ, ਜਿੰਨਾ ਟਾਈਮ ਲਾਈਫ ਆ, ਜ਼ਿੰਦਗੀ, ਆਪਾਂ ਇੰਨਾ ਰਕਬਾ, 5 ਕਨਾਲ ਜ਼ਮੀਨ ਆਪਾਂ ਪੰਛੀਆਂ ਲਈ ਬੀਜਿਆ ਕਰਾਂਗੇ। ਹੋਰ ਵੀ ਦੇਖਾਂਗੇ ਜੇ ਕੋਈ ਫਸਲ ਪੰਛੀ ਪਸੰਦ ਕਰਦੇ ਨੇ, ਆਪਾਂ ਉੱਦਾਂ ਦੇ।
ਮਨ ਨੂੰ ਬੜਾ ਸਕੂਨ ਮਿਲਦਾ ਜਦੋਂ ਅਰਲੀ ਮਾਰਨਿੰਗ ਤੁਸੀਂ ਆਉਂਦੇ ਹੋ ਇੱਥੇ, ਦੇਖਿਓ ਪੰਛੀਆਂ ਦੀ ਚੈਂ ਚੈਂ ਹੁੰਦੀ ਹੈ ਔਰ ਇਹ ਬਾਜਰਾ ਖਾਂਦੇ ਨੇ, ਮਨ ਨੂੰ ਵੀ ਸਕੂਨ ਮਿਲਦਾ ਕਿਤੇ ਨਾ ਕਿਤੇ।
ਬਹੁਤ ਜ਼ਿਆਦਾ, ਮਤਲਬ ਕਿ ਇਹ ਤਾਂ ਲੋਕ ਮੇਰੇ ਪਿੰਡ ਦੇ ਬਹੁਤ ਲੋਕ ਵੀਡੀਓ ਬਣਾ ਬਣਾ ਕੇ ਇੱਥੇ ਲੋਕਾਂ ਨੇ ਸਟੇਟਸ 'ਚ ਪਾਈਆਂ ਨੇ Facebook ਤੇ।
ਪ੍ਰੇਰਿਤ ਵੀ ਹੋਏ?
ਪ੍ਰੇਰਿਤ ਤਾਂ ਦੇਖੋ ਹੁਣ ਆਉਣ, ਹਲੇ ਤਾਂ ਮੈਸੇਜ ਕਨਵੇ ਕੀਤਾ, ਦੇਖਦੇ ਹਾਂ ਜੇ ਕੋਈ ਆਊਗਾ। ਪਰ ਹੁਣ ਜਿਹੜੇ ਹੁਣ ਹਾਲਾਤ ਨੇ ਕਿ ਜਿੱਥੇ ਹੁਣ ਆਪਾਂ ਇੱਥੇ ਮਤਲਬ ਖੜ੍ਹੇ ਹਾਂ, 20-20 ਕਿਲੋਮੀਟਰ 'ਚ ਕਿਸੇ ਵੀ ਦਿਸ਼ਾ ਵੱਲ ਕਿਸੇ ਦੇ ਇਦਾਂ ਦੀ ਵਿਰਾਸਤੀ ਫਸਲ ਬਾਜਰਾ ਪੱਕਣ ਵਾਲਾ ਨਹੀਂ ਬੀਜਿਆ ਹੋਇਆ।
ਕੋਈ ਬੀਜਦਾ ਨਹੀਂ। ਜਵਾਰ
20,000 ਕਟੋਰੇ ਤੁਸੀਂ ਵੰਡ ਚੁੱਕੇ ਹੋ, ਬਹੁਤ ਵੱਡੀ ਆਪਾਂ ਕਹਿ ਦਈਏ ਗਿਣਤੀ ਹੈ ਇਹ।
16 ਸਾਲ ਤੋਂ, ਪਿਛਲੇ 16 ਸਾਲ, ਹਾਂਜੀ 16 ਸਾਲ ਤੋਂ ਇਹ।
16 ਸਾਲ ਕਿਉਂਕਿ ਅਕਸਰ ਦੇਖਿਆ ਜਾਂਦਾ ਗਰਮੀ ਦੇ ਵਿੱਚ ਆਪਾਂ ਮੈਸੇਜ ਵੀ ਦਿੰਦੇ ਆ ਵੀ ਹਨਾ ਛੱਤ ਦੇ ਉੱਪਰ ਤੁਸੀਂ ਇੱਕ ਕਟੋਰਾ ਰੱਖੋ ਪੰਛੀਆਂ ਵਾਸਤੇ, ਪਰ ਰੱਖਦਾ ਕੋਈ ਨਹੀਂ।
ਇਹ ਸ਼ਰਮਾ ਜੀ ਬਹੁਤ ਨਾ, ਇਹ ਬਹੁਤ ਵੱਡਾ ਇੱਕ ਕਨਸੈਪਟ, ਬਹੁਤ ਵੱਡਾ ਇਹ ਵਿਸ਼ਾ, ਇਹਦੇ ਜਿੰਨਾ ਡੀਪਲੀ ਬਹੁਤ ਇਹਦੇ 'ਚ, ਇਹਦੇ ਨਾਲ ਕਈ ਚੀਜ਼ਾਂ ਜੁੜੀਆਂ ਹੋਈਆਂ ਨੇ।
ਹੂੰ ਹੂੰ
ਇਹਦੇ ਨਾਲ ਪ੍ਰਕਿਰਤੀ, ਜੀਵ ਜੰਤੂ, ਸਾਰਾ ਸਿਸਟਮ, ਸਾਰਾ ਕੁਝ ਜੁੜਿਆ ਹੋਇਆ। ਘੁਮਿਆਰ ਵੀ ਜੁੜੇ ਹੋਏ ਨੇ।
ਹੂੰ
ਘੁਮਿਆਰ ਸਾਡੀ ਵਿਰਾਸਤ ਦਾ ਬਹੁਤ ਸੋਹਣਾ ਹਿੱਸਾ ਨੇ।
ਬਿਲਕੁਲ।
ਅਸੀਂ ਘੁਮਿਆਰਾਂ ਨੂੰ ਜਿਉਂਦੇ ਰੱਖਣ ਲਈ ਵੀ ਇਹ ਐਫਰਟ ਕਰ ਰਹੇ ਹਾਂ। ਅਸੀਂ ਮਿੱਟੀ ਦੇ ਕਟੋਰੇ ਬਣਵਾਉਂਦੇ ਹਾਂ, ਮਿੱਟੀ ਦੀ ਆਲਣੇ ਬਣਵਾਉਂਦੇ ਹਾਂ, ਲੱਕੜ ਦਾ ਪ੍ਰਯੋਗ ਨਹੀਂ ਕਰਦੇ ਹੈਗੇ।
ਓਕੇ।
ਲੱਕੜ ਨੂੰ ਬਚਾ ਰਹੇ ਹਾਂ ਤਾਂ ਕਿ ਦਰਖਤਾਂ ਦੀ ਕਟਾਈ ਘੱਟ ਹੋਵੇ।
ਹੂੰ ਹੂੰ
ਅਸੀਂ ਮਿੱਟੀ ਦੇ ਭਾਂਡੇ ਬਣਵਾ ਰਹੇ ਹਾਂ, ਘੁਮਿਆਰਾਂ ਨੂੰ ਵੀ ਰੁਜ਼ਗਾਰ, ਉਹਨਾਂ ਨੂੰ ਵੀ ਜਿਉਂਦੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹ ਵੀ ਸਾਡੀ ਵਿਰਾਸਤ ਦਾ ਹਿੱਸਾ ਨੇ।
ਉਹ ਵੀ ਤੁਹਾਡੇ ਨਾਲ ਜਿਹੜੇ ਇਹ ਮੁਹਿੰਮ ਨਾਲ ਜੁੜੇ ਨੇ, ਉਹਨਾਂ ਦਾ ਵੀ ਕਹਿ ਦਈਏ ਆਪਾਂ ਘਰ ਵਧੀਆ ਚੱਲ ਰਿਹਾ ਤੁਹਾਡੇ ਜ਼ਰੀਏ।
ਬਿਲਕੁਲ, ਬਹੁਤ ਬਹੁਤ ਕੰਮ ਮਿਲ ਰਿਹਾ ਉਹਨਾਂ ਨੂੰ ਤੇ ਬਹੁਤ ਲੋਕ ਸਮਾਜ ਦੇ ਵਿੱਚ ਉਹਨਾਂ ਤੋਂ ਆਲਣੇ ਕਟੋਰੇ ਬਣਵਾ ਬਣਵਾ ਜਾਂਦੇ ਨੇ।
ਹੂੰ ਹੂੰ
ਆਪਣੇ ਕੋਲ ਤਾਂ ਸਾਰਾ ਸਾਲ ਲੰਗਰ ਚੱਲਦਾ, 24 ਘੰਟੇ, ਸਾਰਾ ਸਾਲ, 12 ਦੇ 12 ਮੰਥ ਕਟੋਰਿਆਂ ਦਾ, ਆਲਣਿਆਂ ਦਾ।
ਹੂੰ
ਘਰ ਤੋਂ ਵੀ ਮੈਂ ਜਿਸ ਦਿਸ਼ਾ ਵੱਲ ਵੀ ਜਾਂਦਾ, ਜਿੱਧਰ ਵੀ ਜਾਂਦਾ, ਮੈਂ ਡਿੱਗੀ ਮੇਰੀ ਕਟੋਰਿਆਂ ਦੀ ਭਰੀ ਹੋਊਗੀ ਜਾਂ ਆਲਣਿਆਂ ਦੀ ਭਰੀ ਹੋਊਗੀ।
ਹੂੰ ਹੂੰ
ਤੇ ਆਪਣਾ ਇਹ ਮੁਹਿੰਮ 16 ਸਾਲ ਤੋਂ ਜੇ ਅੱਗੇ ਵੀ ਇਹ ਇੱਦਾਂ ਹੀ ਚੱਲਦੀ ਰਹਿਣੀ ਆ।
ਤੁਹਾਡੀ ਮੁਹਿੰਮ ਇਹ ਕਾਫੀ ਸਫਲ ਹੋ ਰਹੀ ਹੈ, ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ। ਇੱਕ ਤੁਸੀਂ ਉੱਲੂ ਦੀ ਵੀਡੀਓ ਸ਼ੇਅਰ ਕੀਤੀ ਹੈ, ਉਹ ਜਿਹੜੀ ਪ੍ਰਜਾਤੀ ਅਲੋਪ ਹੀ ਹੋ ਗਈ, ਉਹ ਵੀ ਤੁਸੀਂ ਦਿਖਾਈ ਹੈ।
ਅਸਲ 'ਚ ਸਾਡੀ ਨਾ ਮਤਲਬ ਕਿ ਸਮਝ ਜਿਹੜੀ ਹੈਗੀ, ਅਸੀਂ ਇਸ ਪਾਸੇ ਸਾਡਾ ਧਿਆਨ ਨਹੀਂ ਹੈਗਾ, ਅਸੀਂ ਧਿਆਨ ਨਹੀਂ ਫੋਕਸ।
ਹੂੰ
ਜਿਹੜੇ ਪੰਛੀ ਨੇ ਤਾਂ ਇਹਨਾਂ ਦਾ ਸਾਡੇ ਜੀਵਨ 'ਚ ਰਹਿਣਾ ਬਹੁਤ ਜ਼ਰੂਰੀ ਆ।
ਬਿਲਕੁਲ।
ਪਹਿਲਾਂ ਸਾਡੇ ਘਰਾਂ ਛੱਤਾਂ 'ਚ ਨੀਚੇ ਸਾਡੇ ਮੰਜੇ ਹੁੰਦੇ, ਉੱਪਰ ਮਤਲਬ ਕਿ ਚਿੜੀਆਂ ਹੁੰਦੀਆਂ।
ਹੂੰ ਚਿੜੀਆਂ ਹੁੰਦੀਆਂ।
ਜਦੋਂ ਜ਼ਮੀਨ ਦੀ ਵਾਹੀ ਕਰਦੇ, ਡਾਰਾਂ ਦੀਆਂ ਡਾਰਾਂ ਪੰਛੀ ਨੇ ਗਡਾਰਾਂ ਦੀਆਂ ਪਿੱਛੇ ਪਿੱਛੇ, ਉਹ ਵਾਹੀ ਦੇ ਜਦੋਂ ਵਾਹੀ ਕਰਦੇ ਪਿੱਛੇ ਪਿੱਛੇ ਫਿਰਦੀਆਂ ਹੁੰਦੀਆਂ।
ਹੂੰ
ਇਹਨਾਂ ਦਾ ਬਹੁਤ ਮਨੁੱਖ ਦੇ ਜੀਵਨ 'ਤੇ ਬਹੁਤ ਮਾੜਾ ਅਸਰ ਪੈ ਰਿਹਾ ਹੈਗਾ, ਜਿਹੜੇ ਪੰਛੀ ਖਤਮ ਹੋ ਰਹੇ ਨੇਗੇ।
ਹੂੰ
ਠੀਕ ਹੈ, ਇਹ ਤਾਂ ਸਾਇੰਸ ਦਾ ਹਿੱਸਾ ਇੱਕ, ਠੀਕ ਹੈ।
ਬਿਲਕੁਲ।
ਇਹ ਕੋਈ ਇਹ ਜਿਹੜਾ ਮੈਂ ਕਾਰਜ ਕਰ ਰਿਹਾ, ਇਹ ਸਾਇੰਸ ਆ।
ਸਾਇੰਸ ਹੈ।
ਇਹਨੂੰ ਆਪਾਂ ਉਹਨੂੰ ਪੁੰਨ ਨਾਲ ਜੋੜ ਲਓ, ਪਰ ਇਹ ਦੂਜੇ ਪਾਸੇ ਸਾਇੰਸ ਵੀ ਹੈ।
ਹੂੰ
ਜਿਹੜੇ ਸਾਡੀਆਂ ਪ੍ਰਜਾਤੀਆਂ ਨੇ ਜਿਹੜੀਆਂ ਅਸੀਂ ਬਚਾਉਂਦੇ ਹਾਂ, ਚੋਗਲ, ਗੁਟਾਰ, ਪੈਰਟ, ਨੀਲਕੰਠ, ਗਰੜ ਹੁਣ ਦੇਖਣ ਨੂੰ ਨਹੀਂ ਮਿਲਦਾ ਸੀ, ਚਿੜੀਆਂ ਚਿੜੀਆਂ, ਇਹਨਾਂ ਦਾ ਸਾਡੀ ਖੇਤੀਬਾੜੀ 'ਚ ਬਹੁਤ ਵੱਡਾ ਰੋਲ ਆ, ਸਾਡੇ ਜੀਵਨ 'ਚ ਬਹੁਤ ਵੱਡਾ ਰੋਲ ਆ।
ਹੂੰ ਗਰੜ, ਹਾਂ ਤਾਂ ਦਿਖਦੇ ਨਹੀਂ, ਬਿਲਕੁਲ ਨਹੀਂ ਦਿਖਦੇ ਭਾਜੀ। ਹੂੰ
ਹਰ ਚੀਜ਼ ਇੱਕ ਦੂਜੇ ਨੂੰ ਖਾਂਦੀ ਆ।
ਹੂੰ
ਸੋ ਚੂਹਿਆਂ ਦਾ, ਜਿਵੇਂ ਚੂਹਿਆਂ ਲਈ ਅਸੀਂ ਦਵਾਈਆਂ ਵਰਤ ਰਹੇ ਹਾਂ, ਜੇ ਖੇਤਾਂ ਦੇ ਵਿੱਚ ਪਾਉਂਦੇ ਹਾਂ, ਜੇ ਇਹ ਪ੍ਰਜਾਤੀਆਂ ਜਿਉਂਦੀਆਂ ਹੋਣ ਤਾਂ ਇਹ ਚੂਹਿਆਂ ਨੂੰ ਖਾਂਦੀਆਂ ਨੇ।
ਹੂੰ
ਚੋਗਲ ਵਗੈਰਾ, ਉੱਲੂ ਦੀਆਂ 6-7 ਫੈਮਲੀਆਂ ਨੇ, ਇਸ ਲਗਭਗ ਅਲੋਪ ਹੋਣ ਕਿਨਾਰੇ।
ਹੂੰ
ਚੋਗਲ ਦੇਖਣ ਨੂੰ ਮਿਲਦਾ, ਉੱਲੂ ਆਪਣੇ ਇੱਥੇ ਹੈ, ਗਰੜ ਹੈ। ਜਿਸ ਸਾਈਡ ਅਸੀਂ ਆਲਣੇ ਲਗਾ ਰਹੇ ਹਾਂ, ਮਤਲਬ ਕਿ 80% ਆਲਣੇ ਨੇ ਜਿਹੜੇ, 85% ਆਲਣੇ ਵਰਕਿੰਗ ਨੇ, ਉਹਨਾਂ ਦੇ ਵਿੱਚ ਬਰੀਡਿੰਗ ਚੱਲ ਰਹੀ ਆ।
ਹੂੰ ਹੂੰ
ਗੁਟਾਰ ਬਹੁਤ ਵੱਧ ਗਈ, ਪੈਰਟ ਵੱਧ ਰਿਹਾ, ਚੋਗਲ, ਸਾਰੀਆਂ ਪ੍ਰਜਾਤੀਆਂ ਜਿਨ੍ਹਾਂ ਲਈ ਇਹ ਲਾਏ ਨੇ, ਸਾਰੀਆਂ ਪ੍ਰਜਾਤੀਆਂ ਦੇਖੋ ਇਹਨਾਂ ਦੇ ਵਿੱਚ ਨਹੀਂ ਆਉਂਦੀਆਂ ਹੈਗੀਆਂ।
ਹੂੰ ਹੂੰ
ਕਈ ਪ੍ਰਜਾਤੀਆਂ ਜਿਹੜੇ ਆਲਣੇ ਦਰਖਤਾਂ 'ਤੇ ਬਣਾਉਂਦੀਆਂ ਨੇ, ਕਈ ਖੁੱਡਾਂ 'ਚ ਬਣਾਉਂਦੀਆਂ ਨੇ, ਟਿੱਬਿਆਂ ਦੀਆਂ ਖੁੱਡਾਂ 'ਚ।
ਹੂੰ
ਸੋ ਹਰ ਪ੍ਰਜਾਤੀ ਦਾ ਆਪਣਾ ਜੀਵਨ ਆ। ਸੋ ਇਹ ਜਿਹੜੀਆਂ ਇਹਦੇ 'ਚ ਆਉਣ ਵਾਲੀਆਂ ਜਿਹੜੀਆਂ ਪ੍ਰਜਾਤੀਆਂ ਨੂੰ, ਸਾਰੀਆਂ ਮਨੁੱਖ ਦੀਆਂ ਮਿੱਤਰ ਪੰਛੀ ਨੇ ਸਾਰੇ, ਔਰ ਸਾਰੇ ਅਲੋਪ ਹੋਣ ਕਿਨਾਰੇ ਨੇ, ਉਹਨਾਂ ਨੂੰ ਬਚਾਉਣ ਲਈ ਆਪਾਂ ਐਫਰਟ ਕਰ ਰਹੇ ਹਾਂ।
ਹੂੰ ਕੀ ਬਾਤ ਹੈ। ਇੱਕ ਅੰਤ 'ਚ ਸਾਡੇ ਮੀਡੀਆ ਦੇ ਮਾਧਿਅਮ ਰਾਹੀਂ ਤੁਸੀਂ ਕੁਝ ਸੁਨੇਹਾ ਦੇਣਾ ਚਾਹੁੰਦੇ ਹੋ? ਤੁਸੀਂ ਬਹੁਤ ਆਪਾਂ ਕਹਿ ਦਈਏ ਵਾਤਾਵਰਨ ਪ੍ਰੇਮੀ ਹੋ ਤੁਸੀਂ।
ਨਹੀਂ ਦੇਖੋ, ਸੁਨੇਹਾ ਤਾਂ ਸਮਾਜ ਨੂੰ ਇਹ ਵੀ ਨਿੱਕੇ ਨਿੱਕੇ ਐਫਰਟ ਸਾਨੂੰ ਜ਼ਿੰਦਗੀ ਦੇ ਵਿੱਚ ਇਹ ਬਹੁਤ ਖੁਸ਼ੀ ਦਿੰਦੇ ਨੇ।
ਹੂੰ
ਤੁਸੀਂ ਘਰ ਦੇ ਵਿਹੜੇ 'ਚ ਛਾਵੇਂ ਛੱਤ 'ਤੇ ਸੁਨੇਹਾ ਜਿਹੜਾ ਨਾ ਪਾਣੀ ਰੱਖਣਾ, ਛੱਤ 'ਤੇ ਪਾਣੀ ਰੱਖ ਦਿਓ, ਉਹ ਗਲਤ ਆ।
ਹੂੰ ਉਹ ਗਲਤ ਹੈ ਭਾਜੀ?
ਗਰਮੀ ਦੇ ਵਿੱਚ 20-30 ਮਿੰਟ 'ਚ ਪਾਣੀ ਗਰਮ ਹੋ ਜਾਂਦਾ।
ਓਕੇ, ਉਹ ਵੀ ਨੁਕਸਾਨ ਪਹੁੰਚਾਉਂਦਾ ਹੈ ਜੀ।
ਜਦੋਂ ਆਪਾਂ ਧੁੱਪ 'ਚ ਪਾਣੀ ਰੱਖਾਂਗੇ, ਉਹ ਪੀਤੀ ਨਹੀਂ ਜਾਣਾ ਪੰਛੀਆਂ ਤੋਂ।
ਹੂੰ
ਸੋ ਪਾਣੀ ਹਮੇਸ਼ਾ ਛਾਵੇਂ।
ਹੂੰ
ਪਹਿਲਾਂ ਨਲਕੇ ਸਾਡੇ ਘਰਾਂ ਦੇ ਵਿੱਚ ਤੂਤਾਂ ਥੱਲੇ, ਡੇਕਾਂ ਥੱਲੇ ਨਲਕੇ ਹੁੰਦੇ, ਉੱਥੋਂ ਪਾਣੀ ਗਿਰਦਾ ਰਹਿੰਦਾ, ਉੱਥੋਂ ਮਨੁੱਖ ਵੀ ਪਾਣੀ ਪੀਂਦਾ, ਜੀਵ ਜੰਤੂ, ਡੰਗਰ ਪਸ਼ੂ, ਕੁੱਤੇ ਬਿੱਲੇ ਸਾਰੇ ਉੱਥੋਂ ਪਾਣੀ ਪੀਂਦੇ, ਉੱਥੇ ਪਾਣੀ ਇਕੱਠਾ ਹੋ ਜਾਂਦਾ, ਡੁੱਲ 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 ਕੇ ਨਲਕੇ ਗਿਰਦੇ।
ਹਾਂ। ਹੂੰ ਪੀਂਦੇ। ਹੂੰ
ਹੁਣ ਸਮਰਸੀਬਲ ਦਾ ਯੁੱਗ ਆ ਗਿਆ। ਆਪਾਂ ਪਿਆਸਾ ਕਾਂ ਕਹਾਣੀ ਪੜ੍ਹਦੇ ਹੁੰਦੇ ਹੈਗੇ, ਘੜੇ 'ਚ ਪਾਣੀ ਪਿਆ ਸੀ, ਕਾਂ ਨੇ ਲਿਆ ਕੇ ਉੱਥੇ ਰੋੜੇ ਉਹਦੇ ਵਿੱਚ ਪਾਣੇ ਸ਼ੁਰੂ ਕਰਤੇ, ਪਾਣੀ ਨੀਵਾਂ ਸੀ ਉੱਪਰ ਆ ਗਿਆ, ਕਾਂ ਨੇ ਉਹ ਪਾਣੀ ਪੀ ਕੇ ਆਪਣੀ ਪਿਆਸ ਬੁਝਾਈ।
ਬਿਲਕੁਲ। ਹੂੰ ਹੂੰ ਹੂੰ
ਹੁਣ ਉਸ ਕਹਾਣੀ ਨੂੰ ਬਦਲਣਾ ਪਊਗਾ। ਹੁਣ ਸਮਰਸੀਬਲ ਦਾ ਯੁੱਗ ਆ ਗਿਆ, ਹੁਣ ਫਿਰ ਕਾਂ ਨੂੰ ਬਲੇਡ ਲੈਣਾ ਪੈਣਾ, ਸਮਰਸੀਬਲ ਦਾ ਪਾਈਪ, ਉਹ ਜਿਹੜਾ ਆਪਣਾ ਸਿੱਧਾ ਪਾਣੀ ਟੈਂਕੀ 'ਚ, ਟੈਂਕੀ ਸਿੱਧਾ ਸੀਵਰੇਜ 'ਚ।
ਹੂੰ ਹੂੰ ਹੂੰ
ਪਾਣੀ ਦਾ ਵਿਕਲਪ ਤਾਂ ਕੋਈ ਬਚਿਆ ਨਹੀਂ ਹੈਗਾ।
ਬਿਲਕੁਲ।
ਟੋਭੇ ਪਿੰਡਾਂ ਦੇ ਵਿੱਚ ਅਸੀਂ ਖਾ ਗਏ, 70-80% ਟੋਭੇ ਖਤਮ ਹੋ ਗਏ, ਜਿਹੜੇ ਬਚੇ ਨੇ ਉਹ ਗੰਦੇ ਪਾਣੀ ਨਾਲ ਭਰੇ ਪਏ ਨੇਗੇ।
ਹੂੰ ਹੂੰ
ਸੋ ਅਸੀਂ ਸੋਚ ਕੇ ਦੇਖੋ, ਗਰਮੀ, ਤਪਦੀ ਗਰਮੀ ਦੇ ਵਿੱਚ ਦੇਖੋ, ਜੀਵ ਜੰਤੂ ਨੂੰ ਮਨੁੱਖ ਦੀ ਤਰ੍ਹਾਂ ਪੰਛੀ ਸਾਰਾ ਸਾਲ ਪਾਣੀ ਦੀ ਲੋੜ ਆ।
ਹੂੰ ਲੋੜ ਹੈ।
ਤੁਸੀਂ ਇੱਕ ਸੋਚ ਕੇ ਦੇਖੋ ਆਪਣੇ ਘਰ 'ਚ ਬਹਿ ਕੇ ਕਿ ਪੰਛੀਆਂ ਲਈ ਪਾਣੀ ਦਾ ਵਿਕਲਪ ਕਿੱਥੇ ਆ?
ਹੂੰ
ਸ਼ਹਿਰਾਂ 'ਚ ਦੇਖ ਲਓ, ਕੋਈ ਵਿਕਲਪ ਹੈ ਪੰਛੀਆਂ ਕੋਲ ਪਾਣੀ ਦਾ?
ਆਪਾਂ ਕਹਿ ਦਈਏ ਜਿਵੇਂ ਜਿਵੇਂ ਟੈਕਨੋਲੋਜੀ ਵਧ ਰਹੀ ਹੈ, ਉਹ ਪੁਰਾਣੀ ਕਹਾਵਤ 'ਚ ਵੀ ਸੋਧ ਕਰਨ ਦੀ ਜ਼ਰੂਰਤ ਹੈਗੀ ਹੈ।
ਹਾਂ, ਮਤਲਬ ਕਿ ਸਾਨੂੰ ਵਿਕਲਪ ਦੇਣੇ ਪੈਣਗੇ। ਕਈ ਲੋਕ ਕਹਿੰਦੇ ਨੇ ਯਾਰ ਆਲ੍ਹਣੇ ਕਿਉਂ?
ਹੂੰ
ਇਹ ਅਸਲ 'ਚ ਪਹਿਲੀ ਗੱਲ ਤਾਂ ਆਲ੍ਹਣੇ ਨਹੀਂ ਹੈਗੇ, ਇਹ ਸਪੇਸ ਆ।
ਇਹ ਆਲ੍ਹਣੇ ਨਹੀਂ ਹੈਗੇ ਜੀ।
ਇਹਨੂੰ ਟਿੱਬੇ ਦੀ ਖੁੱਡ ਮੰਨ ਲਓ, ਇਹਨੂੰ ਘਰ ਦੀ ਰੋਸ਼ਨਦਾਨ ਮੰਨ ਲਓ ਸਾਡੇ ਘਰ ਦਾ, ਇਹਨੂੰ ਦਰਖਤ ਦੀ ਖੁੱਡ ਮੰਨ ਲਓ।
ਹੂੰ
ਇਹ ਤਾਂ ਇੱਕ ਉਹਦਾ ਵਿਕਲਪ ਦੇ ਰਿਹਾ।
ਹੂੰ
ਤੁਸੀਂ ਵਿਰਾਸਤੀ ਰੁੱਖ ਪੱਟ ਤੇ ਖੁੱਡਾਂ ਵਾਲੇ, ਅਸੀਂ ਉਹਦੀ ਜਗ੍ਹਾ ਤੇ ਉੱਥੇ ਕਿਸੇ ਬਿਜਲੀ ਵਾਲੇ ਖੰਭੇ ਤੇ ਜਾਂ ਕਿਸੇ ਕੰਧ ਤੇ ਉੱਥੇ ਘੜੇ ਦਾ ਆਲ੍ਹਣਾ ਬਣਿਆ ਹੋਇਆ ਲਾਤਾ।
ਹੂੰ
ਠੀਕ ਹੈ, ਪਾਣੀ ਰੱਖ ਰਹੇ ਹਾਂ, ਟੋਭੇ ਤੁਸੀਂ ਖਤਮ ਕਰਤੇ। ਟੋਭਿਆਂ 'ਚੋਂ ਪਾਣੀ, ਟੋਭਿਆਂ ਦਾ ਬਹੁਤ ਵੱਡਾ ਇਤਿਹਾਸ ਆ।
ਖਤਮ ਕਰ। ਹੂੰ
ਟੋਭੇ ਕੁਦਰਤੀ ਜਲਗਾਹਾਂ ਨੇ ਪੁਰਾਣੇ ਸਮੇਂ ਦੀ।
ਹੂੰ
ਤੁਸੀਂ 50 ਸਾਲ ਪੁਰਾਣੀ ਗੱਲ ਕਰੋ, 60 ਸਾਲ, ਮਨੁੱਖ ਦੇ ਨਾਲ ਬਹੁਤ ਸਿੱਧ, ਮਨੁੱਖ ਦਾ ਟੋਟਲੀ ਸਾਰਾ ਹੈ ਹੀ ਟੋਭਿਆਂ ਨਾਲ ਸਾਰਾ ਕੁਛ ਸੀ।
ਗੂੜਾ ਰਿਸ਼ਤਾ ਹੈ।
ਪਹਿਲਾਂ ਮਨੁੱਖ ਵੀ ਟੋਭਿਆਂ 'ਚ ਹੀ ਪੁਰਾਣਾ, ਜੇ ਆਪਾਂ ਲੰਮੀ ਚਲੀ ਜਾਏਗੀ ਗੱਲ, ਫਿਰ ਮਤਲਬ ਕਿ ਖੂਹਾਂ ਦਾ ਸੀ।
ਹੂੰ ਹੂੰ
ਹੁਣ ਟੋਭੇ ਹੈ ਨਹੀਂ, ਟੋਭੇ ਜਿਹੜੇ ਹੈਗੇ ਨੇ ਉਹ ਗੰਦੇ ਪਾਣੀ ਨਾਲ ਭਰੇ ਪਏ ਨੇ, ਪੀਣ ਯੋਗ ਪਾਣੀ ਨਹੀਂ। ਖੇਤਾਂ ਦੇ ਵਿੱਚ ਅਸੀਂ ਪਾਣੀ ਸਾਡੇ ਜ਼ਹਿਰੀਲਾ ਹੋ ਗਿਆ, ਪੈਸਟੀਸਾਈਡ ਦਾ, ਰੇਹਾਂ ਸਪਰੇਹਾਂ ਦਾ ਪ੍ਰਯੋਗ ਨਾਲ ਦੀ ਨਾਲ ਫਸਲ ਲਾਉਣ ਸਾਰ।
ਪਾਣੀ ਦਾ ਲੈਵਲ ਵੀ ਡਾਊਨ ਹੋ ਗਿਆ ਭਾਜੀ।
40 ਕੁ ਸਾਲ, 35-40 ਸਾਲ ਪਹਿਲਾਂ ਤਾਂ ਕੁਦਰਤੀ ਖੇਤੀ ਸੀ, ਹੁਣ ਕੁਦਰਤੀ ਖੇਤੀ ਨਹੀਂ ਰਹੀ। ਤਾਂ ਹੀ ਸਾਡੇ ਮੋਰ, ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀਆਂ ਦੇ ਸਾਡੇ ਜੀਵਨ ਚੋਂ ਮਰ ਗਈਆਂ, ਚਲੀਆਂ ਗਈਆਂ।
ਹੂੰ
ਕਿਉਂਕਿ ਇੱਕ ਤਾਂ ਬਰੀਡਿੰਗ ਦੀ ਦਰ ਸੀ ਜਿਹੜੀ ਬੰਦ, ਬਰੀਡਿੰਗ ਬੰਦ ਹੋ ਗਈ, ਮਰਨ ਦੀ ਕਿਰਿਆ ਚੱਲਦੀ ਰਹੀ, ਜਨਮ ਦੀ ਕਿਰਿਆ ਸਲੋ ਹੋ ਗਈ, ਸਪੇਸ ਨਹੀਂ ਮਿਲ ਰਹੀ।
ਸਲੋ ਹੋ ਗਈ।
ਅਸੀਂ ਕਈ ਵਾਰੀ ਆਲ੍ਹਣਾ ਲਗਾਉਂਦੇ ਹਾਂ, ਆਲ੍ਹਣਾ ਲਗਾ ਕੇ ਜਦੋਂ ਇਸ ਰੋਡ 'ਤੇ ਆਲ੍ਹਣੇ ਲਗਾਉਂਦੇ ਜਾ ਰਹੇ ਹਾਂ ਅਸੀਂ, ਜਦੋਂ ਨੂੰ 2 ਡੇਢ ਘੰਟੇ 'ਚ ਵਾਪਸ ਮੁੜਾਂਗੇ ਤਾਂ ਮੁੜਦੇ ਨੂੰ ਪੈਰਟ ਗੁਟਾਰਾ ਨਿਰੀਖਣ ਕਰਨ ਲੱਗ ਰਹੇ ਹੁੰਦੇ ਨੇ ਆਲ੍ਹਣੇ ਦਾ ਬੜਕੇ ਵਿੱਚ।
ਹੂੰ ਹੂੰ
ਇੱਕ ਦੋ ਦਿਨ 'ਚ ਉਹਨੂੰ ਅਡੋਪਟ ਕਰ ਲੈਂਦੇ ਨੇ, ਉਹਦੇ ਵਿੱਚ ਬਰੀਡਿੰਗ ਸ਼ੁਰੂ ਕਰ ਦਿੰਦੇ ਨੇ, ਆਲ੍ਹਣਾ ਬਣਾ ਲੈਂਦੇ ਨੇਗੇ। ਸੋ ਇਹ ਆਲ੍ਹਣੇ ਨਹੀਂ ਥਾਵਾਂ ਨੇ, ਨੰਬਰ ਇਹ ਸਮਝਣਾ ਪਊ।
ਹੂੰ
ਨੰਬਰ 2, ਪਾਣੀ ਮਜਬੂਰੀ ਆ ਸਾਨੂੰ ਵੀ ਉਹਨਾਂ ਨੂੰ ਪਾਣੀ ਦਾ ਵਿਕਲਪ। ਸਾਡੇ ਘਰ ਜਦੋਂ ਵਿਹੜੇ 'ਚ ਪਾਣੀ ਰੱਖਾਂਗੇ ਨਾ, ਤੁਹਾਨੂੰ ਇੱਕ ਆਦਤ ਬਣਾਓ ਸਵੇਰੇ ਉੱਠ ਕੇ।
ਹੂੰ ਹੂੰ
ਮੈਂ ਜਦੋਂ ਰੱਖਣ ਲੱਗਿਆ ਸ਼ੁਰੂ 16-17 ਸਾਲ ਪਹਿਲਾਂ ਤੋਂ, ਫਿਰ ਮੈਨੂੰ ਜੇ ਵੀ ਬਾਕੀ ਇਹਨਾਂ ਲਈ ਤਾਂ ਕੋਈ ਪਾਣੀ ਦਾ ਵਿਕਲਪ ਹੀ ਨਹੀਂ ਹੈਗਾ ਪੰਛੀਆਂ ਲਈ।
ਹੂੰ
ਸਾਡੇ ਕਿੰਨੇ ਮਿੱਤਰ ਪੰਛੀ ਪਾਣੀ ਤੋਂ ਪਿਆਸੇ ਮਰ ਜਾਂਦੇ ਨੇਗੇ।
ਹੂੰ ਹੂੰ ਭਾਜੀ, ਸਿਆਲਾਂ 'ਚ ਵੀ ਜ਼ਰੂਰਤ ਹੈ?
ਸੋ ਇਹ ਮਜਬੂਰ ਸਮੇਂ ਦੇ ਹਿਸਾਬ ਨਾਲ ਬਿਲਕੁਲ ਪਾਣੀ ਦਾ ਜਿਵੇਂ ਪਾਣੀ ਨੋ ਨੋ, ਪਾਣੀ ਤਾਂ ਸਾਰਾ ਸਾਲ ਸਭ ਨੂੰ ਲੋੜ ਆ।
ਅਕਸਰ ਕਹਿੰਦੇ ਨੇ ਵੀ ਸਿਆਲਾਂ 'ਚ ਤਾਂ ਜ਼ਰੂਰਤ ਨਹੀਂ ਹੁੰਦੀ ਪਾਣੀ ਦੀ, ਇਹ ਇੱਕ ਮਾਈਂਡ 'ਚ ਹੁੰਦਾ ਹੈ।
ਹਰ ਪ੍ਰਜਾਤੀ ਨੂੰ ਜਿਹੜੇ ਹੁਣ ਜਿਵੇਂ ਮਨੁੱਖ ਨੂੰ ਨਹੀਂ ਸਾਰਾ ਸਾਲ ਲੋੜ ਪਾਣੀ ਦੀ, ਸੋ ਅਸੀਂ ਤਾਂ ਇਹੀ ਸੁਨੇਹਾ ਕਨਵੇ ਕਰਦੇ ਹਾਂ ਵੀ ਸਾਰਾ ਸਾਲ ਪਾਣੀ ਰੱਖੋ, ਘਰ ਦੇ ਵਿਹੜਿਆਂ 'ਚ ਛਾਵੇਂ ਪਾਣੀ ਭਰ ਕੇ ਰੱਖੋ। ਸਰਦੀ 'ਚ ਚੱਲ ਜਾਂਦਾ, ਸਰਦੀ 'ਚ ਕਿਤੇ ਵੀ ਰੱਖ ਦਿਓ, ਗਰਮੀਆਂ 'ਚ ਤਾਂ ਛਾਵੇਂ ਰੱਖਣਾ ਜ਼ਰੂਰੀ ਆ। ਸੋ ਬਹੁਤ ਮੈਂ ਤਾਂ ਸਮਾਜ ਨੂੰ ਵੀ ਅਪੀਲ ਕਰਦਾ ਕਿ ਥੋੜ੍ਹੀਆਂ ਥੋੜ੍ਹੀਆਂ ਵਿਰਾਸਤੀ ਫਸਲਾਂ, ਪਰਮਾਤਮਾ ਤੁਹਾਨੂੰ ਆਪੀ ਬਲ ਬਖਸ਼ੂਗਾ, ਤਾਕਤ ਬਖਸ਼ੂਗਾ, ਇਹ ਆਪੀ ਤਰੱਕੀਆਂ ਮਿਲਦੀਆਂ ਨੇਗੀਆਂ। ਥੋੜ੍ਹਾ ਥੋੜ੍ਹਾ ਰਕਬਾ, ਕੋਈ ਜ਼ਰੂਰੀ ਨਹੀਂ 5 ਕਨਾਲ ਜਾਂ ਕਿੱਲੀ ਬੀਜਣਾ, ਇੱਕ ਇੱਕ ਕਨਾਲ, ਅੱਧੀ ਅੱਧੀ ਕਨਾਲ ਲਾ ਦਿਓ, ਕੋਈ ਬਾਹਲਾ ਇਹਦੇ ਨਾਲ ਫਰਕ ਨਹੀਂ ਪੈਂਦਾ ਚੀਜ਼ਾਂ ਨਾਲ। ਘਰਾਂ 'ਚ ਪਾਣੀ ਰੱਖਣਾ, ਬਰੀਡਿੰਗ ਲਈ ਥਾਵਾਂ ਦੇਣਾ। ਸੋ ਪ੍ਰਕਿਰਤੀ ਨੂੰ ਪਿਆਰ ਕਰੋ, ਕੁਦਰਤ ਪ੍ਰੇਮੀ ਬਣੋ। ਹਰ ਮਨੁੱਖ ਦਾ ਕੁਦਰਤ ਪ੍ਰੇਮੀ ਹੋਣਾ ਬਹੁਤ ਜ਼ਰੂਰੀ ਆ।
ਬਿਲਕੁਲ।
ਜਦੋਂ ਕੁਦਰਤ ਨਾਲ ਪਿਆਰ ਕਰੋਗੇ ਨਾ, ਪ੍ਰਕਿਰਤੀ ਨਾਲ ਪਿਆਰ ਕਰਾਂਗੇ, ਜਿਹੜਾ ਉਦੋਂ ਆਨੰਦ ਆਊ ਨਾ ਤੁਹਾਨੂੰ, ਉਹ ਸਾਰੇ ਕਾਸੇ ਤੋਂ ਹਟ ਗਿਆ ਕਿ ਤੁਸੀਂ ਬਹਿ ਕੇ ਇਕੱਲੇ ਪਾਣੀ ਕਿਤੇ ਬੈਠੇ ਆਪਾਂ ਪਾਣੀ ਨੂੰ ਦੇਖ ਰਹੇ ਹਾਂ, ਕਿਤੇ ਹਲਦੇ ਪੱਤਿਆਂ ਨੂੰ ਦੇਖ ਰਹੇ ਹਾਂ, ਖਿੜਦੇ ਫੁੱਲਾਂ ਨੂੰ ਦੇਖ ਰਹੇ ਹਾਂ, ਇੱਥੇ ਪੰਛੀਆਂ ਦੀਆਂ ਆਵਾਜ਼ਾਂ, ਪੈਰਟ ਨੂੰ ਦਾਣੇ ਖਾਂਦਿਆਂ ਨੂੰ ਦੇਖ ਰਹੇ ਹਾਂ ਘਰ ਦੇ ਵਿਹੜਿਆਂ 'ਚ, ਉਹ ਜਿਹੜਾ ਸਕੂਨ ਆ, ਉਹ ਜਦੋਂ ਤੁਸੀਂ ਅਨੁਭਵ ਉਹ ਤੁਹਾਨੂੰ ਜਦੋਂ ਲਓਗੇ ਨਾ, ਫਿਰ ਤੁਹਾਨੂੰ ਪਤਾ ਲੱਗੂਗਾ।
ਬਿਲਕੁਲ। ਸੋ ਇਹ ਸਨ ਜੀ ਲਛਮਣ ਸਿੰਘ ਚੱਠਾ, ਜਿਹੜੇ ਕਿ ਵਾਤਾਵਰਨ ਪ੍ਰੇਮੀ ਨੇ। ਕਾਫੀ ਲੰਮੇ ਸਮੇਂ ਤੋਂ ਵਾਤਾਵਰਨ ਨੂੰ ਬਚਾਉਣ ਦੀ ਮੁਹਿੰਮ ਚਲਾਈ ਗਈ ਹੈ, ਪੰਛੀਆਂ ਨੂੰ ਬਚਾਉਣ ਦੀ ਮੁਹਿੰਮ ਚਲਾਈ ਗਈ ਹੈ। ਉਹ ਪੰਛੀ ਜਿਹੜੇ ਕਿ ਅਲੋਪ ਹੋ ਗਈ ਜਿਨ੍ਹਾਂ ਦੀ ਪ੍ਰਜਾਤੀ, ਉਹਨਾਂ ਦੀ ਵੀ ਸਾਂਭ ਸੰਭਾਲ ਕਰ ਰਹੇ ਨੇ। 20,000 ਤੋਂ ਵੱਧ ਜਿਹੜੇ ਹੈਗੇ ਨੇ ਕਟੋਰੇ, ਮਿੱਟੀ ਦੇ ਕਟੋਰੇ ਵੰਡ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਪ੍ਰੇਰਿਤ ਕਰਨ ਕਿ ਉਹ ਪੰਛੀ ਦੀ ਸੇਵਾ ਕਰਨ। ਸੋ ਇਹ ਕਾਫੀ ਲੰਮੇ ਸਮੇਂ ਤੋਂ ਜਿਹੜੇ ਹੈਗੇ ਨੇ ਇਹ ਜਿਹੜੀ ਮੁਹਿੰਮ ਇਹਨਾਂ ਵੱਲੋਂ ਚਲਾਈ ਜਾ ਰਹੀ ਹੈ। Rajiv Sharma, daily post Punjabi.